ਤੁਸੀਂ ਦੇਖ ਸਕਦੇ ਹੋ ਕਿੰਨਾ ਕੂੜਾ ਕਰਕਟ ਵਿੱਚੇ, ਕੋਈ ਨਾ- ਨਾਰੀਅਲ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ, ਕਿੰਨਾ ਗੰਦ ਹੈ, ਸਾਰਾ ਬਾਹਰ ਨਿਕਲ ਕੇ ਆ ਚੁੱਕਿਆ ਆ। ਲਾਂਡਰਾਂ ਰੋਡ ਹਾਈਵੇ ਦੀਆਂ ਤਸਵੀਰਾਂ ਨੇ। ਰੋਡ ਦੇ ਉੱਤੇ ਦੁਕਾਨਦਾਰਾਂ ਦੇ ਅੱਗੇ ਕਿੰਨਾ ਗੰਦਾ ਪਾਣੀ ਖੜਾ ਆ, ਆਹ ਤੁਸੀਂ ਦੇਖ ਸਕਦੇ ਹੋ ਕਿ ਡੇਂਗੂ ਮੱਛਰ ਨੂੰ ਫੈਲਾਉਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਜਾ ਰਹੀ ਹੈ। ਇੱਥੋਂ ਦੀਆਂ ਤਸਵੀਰਾਂ ਦੇਖ ਸਕਦੇ ਹੋ, ਲਾਂਡਰਾਂ ਰੋਡ ਦੀਆਂ ਤਸਵੀਰਾਂ ਨੇ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ। ਦੋਸਤੋ, ਅੱਜ ਅਸੀਂ ਆਏ ਹਾਂ ਲਾਂਡਰਾਂ ਰੋਡ ਹਾਈਵੇ ਦੇ ਉੱਤੇ, ਈਸਟਰਨ ਸਿਟੀ ਹੈ, ਇਸ ਦੇ ਅੱਗੇ ਅੱਜ ਬਰਸਾਤ ਦੇ ਕਾਰਨ ਜਿਹੜਾ ਨਾਲਾ ਬਣਿਆ ਹੈ ਓਵਰਫਲੋ ਹੋ ਕੇ ਸਾਰਾ ਵੀ ਜਿੰਨਾ ਕੁ ਪਾਣੀ ਹੈ ਰੋਡ ਦੇ ਉੱਤੇ ਆ ਚੁੱਕਿਆ ਹੈ। ਜਿਹੜੇ ਇੱਥੋਂ ਦੇ ਈਸਟਰਨ ਸਿਟੀ ਦੇ ਜੋ ਵਸਨੀਕ ਨੇ, ਉਹਨਾਂ ਨੇ ਗੁਹਾਰ ਲਾਈ ਹੈ ਸਵਾ- ਸਰਕਾਰ ਤੱਕ ਕਹਿਣ ਵਾਸਤੇ ਕਿ ਭਾਈ ਜਿਹੜਾ ਸਾਡਾ ਗੰਦਾ ਪਾਣੀ ਆਂਦਾ ਆ, ਜਿਹੜੇ ਸਾਡੇ ਕਰੋੜਾਂ ਦੇ ਫਲੈਟ ਹੈ, ਉਹਨਾਂ ਦਾ ਨੁਕਸਾਨ ਕਿਉਂ ਕਰਾਇਆ ਜਾ ਰਿਹਾ ਹੈ? ਤੁਸੀਂ ਇਹਨਾਂ ਨਾਲਿਆਂ ਨੂੰ ਕਿਉਂ ਨਹੀਂ ਸਾਫ਼ ਕਰਾਉਂਦੇ? ਕਿਉਂ ਨਹੀਂ ਇਹਨਾਂ ਉੱਤੇ ਸਲੇਪਾਂ ਰਖਾਉਂਦੇ? ਉਹ ਸਲੇਪਾਂ ਜਿਹੜੀਆਂ ਟੁੱਟਦੀਆਂ, ਜਿਹੜੇ ਰਾਹਗੀਰ ਨੇ ਇੱਥੋਂ ਜਾਂਦੇ ਨੇ, ਸਕੂਲੀ ਬੱਚੇ ਵੀ ਇੱਥੋਂ ਜਾਂਦੇ ਨੇ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। ਉੱਥੇ ਆਟੋ ਵੀ ਹੈ ਜੋ ਇੱਥੇ ਡਿੱਗੇ ਨੇ, ਤਾਂ ਕੈਮਰਾਮੈਨ ਇੱਕ ਵਾਰ ਨਿਗਾਹ ਮਰਵਾਉਂਗਾ ਤੁਹਾਨੂੰ। ਜੋ ਤੁਸੀਂ ਸੀਟ ਦੇਖ ਸਕਦੇ ਹੋ, ਉਹਦੇ ਆਟੋ ਡਿੱਗਿਆ ਸੀਗਾ, ਤਾਂ ਆਟੋ ਡਿੱਗਣ ਦੇ ਉਹਦੀ ਸੀਟਾਂ ਵਗੈਰਾ ਸਾਰਾ ਕੁਝ ਬਾਹਰ ਆ ਚੁੱਕੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਲਾਂਡਰਾਂ ਰੋਡ ਦੀਆਂ ਜੋ ਤਸਵੀਰਾਂ, ਅੱਜ ਇਹ ਹਾਲਾਤ ਹੋ ਚੁੱਕੇ ਨੇ। ਪ੍ਰਸ਼ਾਸਨ, ਇੱਥੋਂ ਦੇ ਜੋ ਵਸਨੀਕਾਂ ਦਾ ਕਹਿਣਾ ਆ ਕਿ ਪ੍ਰਸ਼ਾਸਨ ਬਿਲਕੁਲ ਵੀ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ। ਸਾਡੇ ਜਿਹੜੇ ਕਰੋੜਾਂ ਦੇ ਫਲੈ- ਫਲੈਟ ਹੈ ਉਹ ਨਰਕ ਭੋਗ ਹੋ ਚੁੱਕੇ ਨੇ, ਅਸੀਂ ਰਹਿਣ ਦੇ ਕਾਬਲ ਨਹੀਂ ਹੋ ਚੁੱਕੇ ਨੇ, ਘਰਾਂ ਦੇ ਅੰਦਰ ਅਸੀਂ ਜਾ ਨਹੀਂ ਸਕਦੇ। ਜਿਹੜਾ ਗੰਦਾ ਪਾਣੀ ਆ ਸਾਡੇ ਘਰਾਂ ਦੇ ਵਿੱਚ ਆਉਂਦਾ ਆ। ਤਾਂ ਉਹ ਇੱਕ ਵਾਰ ਫਿਰ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਭਾਈ ਸਾਡੇ ਇਸ ਰੋਡ ਨੂੰ, ਲਾਂਡਰਾਂ ਰੋਡ ਨੂੰ ਦੇਖਿਆ ਜਾਵੇ ਤਾਂ ਇਸ ਨੂੰ ਠੀਕ ਕੀਤਾ ਜਾਵੇ। ਤਾਂ ਉਹ ਕਹਿੰਦੇ ਜੇ ਇਹ ਨਾ ਠੀਕ ਕਰਿਆ ਤਾਂ ਅਗਲਾ ਸਾਡਾ ਜਿਹੜਾ ਸਟੈਪ ਹੋਏਗਾ, ਸਾਰੇ ਅਸੀਂ ਕਲੋਨੀ ਵਾਲੇ ਇਕੱਠੇ ਹੋ ਕੇ, ਸ਼ਹਿਰ ਵਾਲੇ ਇਕੱਠੇ ਹੋ ਕੇ ਕਿ ਅਸੀਂ ਧਰਨਾ ਲਾਵਾਂਗੇ।
ਕਿਹਾ ਸੀ ਕਿ ਪੰਜਾਬ ਦਾ ਸ਼ਹਿਰ ਖਰੜ ਜਿਹੜਾ ਸਿਟੀ ਬਿਊਟੀਫੁਲ ਬਣਾ ਦਿੱਤਾ ਜਾਵੇਗਾ, ਕਿਆ ਲੱਗ ਰਿਹਾ ਸਿਟੀ ਬਿਊਟੀਫੁਲ ਹੈ ਜੀ ਇਹ?
ਇਹ ਬਿਊਟੀਫੁਲ ਕੀ ਬਣਨਾ, ਇਹ ਸਭ ਤੋਂ ਗੰਦਾ ਸ਼ਹਿਰ ਹੈ ਪੰਜਾਬ ਦਾ, ਜਿੱਥੇ ਕਿ ਮਾੜਾ ਜਿਹਾ ਵੀ ਬਾਰਿਸ਼ ਹੋਵੇ ਤੇ ਪਾਣੀ ਖਲੋ ਜਾਂਦਾ ਤੇ ਟ੍ਰੈਫਿਕ ਜਿਹੜੀ ਹੈ ਜਾਮ, ਇੱਕ ਇੱਕ ਘੰਟਾ ਜਾਮ ਲੱਗਾ ਰਹਿੰਦਾ। ਕੱਲ੍ਹ ਸ਼ਾਮ ਨੂੰ ਵੀ ਇੱਥੇ ਲੱਗਿਆ ਰਿਹਾ। ਹੁਣੇ ਹੀ ਇਹ ਪੌਣੇ ਕੁ ਦੋ ਵਜੇ ਮੈਂ ਇੱਥੇ ਖਲੋਤਾ ਹਾਂ ਆਪਣੀ ਕਲੋਨੀ ਦੇ ਬਾਹਰ। ਸ਼੍ਰੀਮਤੀ ਅ- ਅਨਮੋਲ ਗਗਨ ਮਾਨ ਜੋ ਸਾਡੇ ਇਲਾਕੇ ਦੇ ਮਿਨਿਸਟਰ ਨੇ, ਇੱਥੋਂ ਲੰਘ ਕੇ ਗਏ ਨੇ, ਪਾਣੀ ਦੇ ਵਿੱਚੋਂ ਲੰਘ ਕੇ ਗਏ ਨੇ। ਮੇਰਾ ਆਪਣਾ ਵਿਚਾਰ ਹੈ ਕਿ ਉਹ ਉਹਨਾਂ ਦੀ ਗੱਡੀ ਦੇ ਮਗਰ ਪੰਜਾਬ ਸਰਕਾਰ ਦਾ ਉਹ ਲੱਗਾ ਸੀਗਾ, ਮੋਟੋ ਲੱਗਾ ਸੀਗਾ ਤੇ ਮਗਰ ਹੋਰ ਪੰਜ ਸੱਤ ਗੱਡੀਆਂ ਸੀ। ਉਹ ਇੱਥੋਂ ਵੇਖ ਕੇ ਗਏ ਤੇ ਉਹਨਾਂ ਨੂੰ ਪਤਾ ਹੋਣਾ ਕਿ ਵੀ ਕਿੱਥੇ ਕਿੱਥੇ ਖੱਡੇ ਨੇ, ਕਿੱਥੇ ਕਿੱਥੇ ਉਹਨਾਂ ਦੀ ਕਾਰ ਜਿਹੜੀ ਹੈ ਫਸੀ ਆ। ਪਰ ਇੱਥੇ ਕੋਈ ਵਿਚਾਰ ਖਿਆਲ ਨਹੀਂ ਦਿੰਦਾ, ਧਿਆਨ ਨਹੀਂ ਦਿੰਦਾ, ਕੌਂਸਲ ਵਾਲੇ ਨਹੀਂ ਆਉਂਦੇ, ਕੋਈ ਵੀ ਨਹੀਂ ਕਰਦਾ। ਨੰਬਰ ਦੋ ਤੇ ਇਹ ਵੀ ਯਾਨੀ ਕਿ ਅਖਬਾਰਾਂ 'ਚ ਆਇਆ ਕਿ ਸਿਵਲ ਸਰਜਨ ਮੋਹਾਲੀ ਜਿਹੜੇ ਨੇ, ਉਹਨਾਂ ਨੇ ਆਪਣੇ ਮਾਤਹਿਤ ਜਿਹੜਾ ਸਟਾਫ ਆ ਉਹਨਾਂ ਨੂੰ ਕਿਹਾ ਘਰ ਘਰ ਜਾ ਕੇ ਡੇਂਗੂ ਦੇ ਲਾਰਵਾ ਟੈਸਟ ਕਰੋ। ਮੈਂ ਇਹ ਕਹਿੰਦਾ ਉਹ ਖਰੜ ਵਾਲੀ ਯਾਨੀ ਕਿ ਜਿਹੜੀ ਸੜਕ ਹੈ ਲਾਂਡਰਾਂ ਰੋਡ, ਇੱਥੇ ਆਣ ਕੇ ਵੇਖਣ। ਇੱਥੇ ਮੇਰਾ ਖਿਆਲ ਹੈ ਘਰ ਘਰ ਜਾਣ ਦੀ ਲੋੜ ਨਹੀਂ, ਸੜਕ ਉੱਤੇ ਹੀ ਲਾਰਵਾ ਮਿਲ ਜਾਣਗੇ। ਸੋ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਇਹ ਜਿਹੜੇ ਖੱਡੇ ਨੇ ਜਾਂ ਦੂਜੇ ਸੜਕਾਂ ਦੀ ਰਿਪੇਅਰ ਕੀਤੀ ਜਾਵੇ ਤੇ ਜੋ ਸਾਡੇ ਮਿਨਿਸਟਰ ਸਾਹਿਬ ਨੇ ਸਾਨੂੰ ਕਿਹਾ ਕਿ ਅਸੀਂ ਸਿਟੀ ਬਿਊਟੀਫੁਲ ਬਣਾਵਾਂਗੇ ਖਰੜ ਨੂੰ, ਉਹ ਬਣਾਉਣ ਦਾ ਯਤਨ ਕੀਤਾ ਜਾਵੇ। ਤੇ ਇਹ ਜਿਹੜਾ ਸੀਵਰੇਜ ਹੈ ਐਡਾ ਖਰਾਬ ਆ, ਜਿਹੜਾ ਸਾਈਡਾਂ ਦੇ ਸਲੈਬਾਂ ਨੇ ਉਹ ਟੁੱਟੀਆਂ ਪਈਆਂ ਨੇ ਤੇ ਸਾਰੀਆਂ ਵਿੱਚ ਜਿਹੜਾ ਸੀਵਰੇਜ ਜਾਣ ਲਈ ਪਾਣੀ ਜਾਣ ਲਈ ਹੈ ਉਹਦੇ ਵਿੱਚ ਸਾਰਾ ਪੋਲੀਥੀਨ ਜਮ੍ਹਾਂ ਵਾ, ਪਾਣੀ ਨਹੀਂ ਜਾ ਰਿਹਾ। ਇਸ ਕਰਕੇ ਮੈਂ ਰਿਕੁਐਸਟ ਕਰਾਂਗਾ ਕਿ ਇਹ ਪ੍ਰਸ਼ਾਸਨ ਨੂੰ ਇਸ ਵੱਲ ਬਹੁਤ ਜ਼ਰੂਰੀ ਧਿਆਨ ਦੇਣਾ ਚਾਹੀਦਾ ਤਾਂ ਕਿ ਲੋਕਾਂ ਦਾ ਵੀ ਸੁਧਾਰ ਹੋ ਸਕੇ ਤੇ ਬਿਮਾਰੀ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ।
ਵਰਮਾ ਹੈ ਜੀ।
ਹਾਂਜੀ,
ਅ, ਆਪਾਂ ਐਸਟਰ ਸਿਟੀ ਖੜੇ ਆ।
ਹਾਂ।
ਇੱਥੇ ਤਕਰੀਬਨ ਇਸ ਰੋਡ ਦਾ ਕਾਫੀ ਅ, ਪਿਛਲੇ ਤਕਰੀਬਨ ਪਿਛਲੀ ਸ- ਬਰਸਾਤਾਂ 'ਚ ਵੀ ਇਹੀ ਹਾਲ ਸੀਗਾ ਔਰ ਉਦੋਂ ਵੀ ਕੋਈ ਸੁਧਾਰ ਨਹੀਂ ਹੋਇਆ, ਹੁਣ ਵੀ ਹੈ। ਪਿੱਛੇ ਸਾਰੇ ਟੋਏ ਇੰਨੇ ਨੇ ਇਹਦੇ ਵਿੱਚ, ਸਵੇਰ ਤੋਂ ਲੈ ਕੇ ਬਾਈ ਤੋਂ ਪੱਚੀ ਬਾਈਕ ਵਾਲੇ ਤਾਂ ਅਸੀਂ ਕੱਢ ਚੁੱਕੇ ਹਾਂ। ਉਸ ਤੋਂ ਬਾਅਦ ਦਸ ਰੇੜੀਆਂ ਟਰਾਲੇ ਦੇ ਵਿੱਚ ਮਲਬੇ ਦੀਆਂ ਪਵਾ ਕੇ ਤਾਂ ਕਿਤੇ ਟ੍ਰੈਫਿਕ ਚੱਲਦਾ ਕੀਤਾ। ਸੱਟਾਂ ਪੇਟਾਂ ਬਹੁਤ ਲੱਗੀਆਂ ਜੀ।
ਜਿਹੜੀਆਂ ਜਿਹੜੀਆਂ ਬਾਈ ਜੀਆਂ ਆਪਦੇ ਸਲੇਪਾਂ ਪਈਆਂ ਵੀਆਂ, ਸਾਰਾ ਇਹਦੇ ਥੱਲੇ ਨਾਲਾ ਆ ਜੋ ਪਾਣੀ ਦੇ ਕਾਰਨ ਢਕਿਆ, ਓਵਰਫਲੋ ਹੋ ਕੇ ਜੋ ਪਾਣੀ ਬਾਹਰ ਆ ਰਿਹਾ।
ਸਰ, ਨਾਲਾ ਹੈ, ਓਵਰਫਲੋ ਸਰ, ਇਹਦੇ ਵਿੱਚ ਗੰਦ ਬਹੁਤ ਆ ਰਿਹਾ, ਪੋਲੋਥੀਨ ਆ ਰਹੀ ਹੈ, ਬੰਦ ਰਿਹਾ। ਪਿੱਛੇ ਜੇ ਇੱਕ ਵਾਰੀ ਸਾਫ਼ ਕਰਨ ਆਏ ਸੀਗੇ, ਉਹ ਸਲੇਬਾਂ ਚੱਕੀਆਂ ਤੇ ਬਾਕੀ ਕੁਝ ਟੁੱਟੀਆਂ ਹੋਈਆਂ ਰੱਖਤੀਆਂ।
ਹਾਂ,
ਹੁਣ ਟੁੱਟੀਆਂ ਹੋਈਆਂ ਦੇ ਵਿੱਚ ਗੱਡੀਆਂ ਗਿਰਦੀਆਂ ਨੇ, ਸੱਟਾਂ ਪੇਟਾਂ ਲੱਗਦੀਆਂ ਨੇ ਤੇ ਕਾਫੀ ਸਵੇਰ ਤੋਂ ਪੱਚੀ ਜਣਿਆਂ ਦੇ ਤਾਂ ਸੱਟਾਂ ਲੱਗ ਚੁੱਕੀਆਂ ਨੇ। ਉਸ ਤੋਂ ਬਾਅਦ ਅਸੀਂ ਆਪਣੇ
ਤੁਹਾਡੇ ਫਲੈਟ ਦੀ ਕੀਮਤ ਕਿੰਨੀ ਹੈ ਜੀ?
ਸਰ, ਪਹਿਲਾਂ ਤਾਂ ਸੀਗਾ ਜੀ, ਹੁਣ ਇਸ ਨੂੰ ਇਸ ਹਾਲਾਤ ਦੇਖਦੇ ਹੋਏ ਪਹਿਲਾਂ ਤਾਂ ਜੀ ਇੱਕ ਕਰੋੜ ਰੁਪਏ ਤੱਕ ਪਹੁੰਚ ਗਈ ਸੀ ਕੀਮਤ। ਹੁਣ ਆਹ ਹਾਲਤ ਦੇਖਦੇ ਹੋਏ ਤਾਂ ਜੀ ਸਾਡੀ ਕੀਮਤ ਬਹੁਤ ਘਟ ਗਈ ਹੈ ਜੀ, ਮੇਨ ਰੋਡ ਨੂੰ ਦੇਖਦੇ ਹੋਏ ਜੀ। ਬਹੁਤ
ਕਰੋੜਾਂ ਦੇ ਫਲੈਟ ਲੈ ਕੇ ਅੱਜ ਤੁਸੀਂ ਨਰਕ ਦੇਖ ਰਹੇ ਹੋ।
ਨਰਕ ਹੈ ਸਰ ਜੀ, ਨਰਕ ਹੈ। ਤੁਸੀਂ ਆਪ ਇੱਧਰ ਦੇਖੋਗੇ, ਇੱਥੋਂ ਲੈ ਕੇ ਤਕਰੀਬਨ ਸਾਰਾ ਰੋਡ ਹੀ ਅੱਠ ਦਸ ਕਿਲੋਮੀਟਰ ਦਾ ਬੁਰਾ ਹਾਲ ਹੈ। ਟੋਏ ਇੰਨੇ ਨੇ, ਈਵਨ ਇਹ ਸਮਝ ਲਓ ਕਿ ਕਾਰਾਂ ਤੱਕ ਫ- ਫਸ ਰਹੀਆਂ ਨੇ। ਸਕੂਟਰ ਮੋਟਰਸਾਈਕਲ ਦੀ ਤਾਂ ਹਿੰਮਤ ਹੀ ਕੀ ਹੈ, ਵਿਚਾਰਾ ਉਹ ਨਿਕਲ ਜਾਏਗਾ। ਔਰ ਗਿਰਦੇ ਨੇ ਜਿਹੜੇ ਵੀ ਹੈ ਨਾ, ਗਿਰਦੇ ਨੇ ਸਰ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਵੇ। ਇਹ ਪਿਛਲੀ ਬਰਸਾਤਾਂ ਜੀ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਸੀਗਾ। ਹੁਣ ਇਸ ਵਾਰੀ ਚਲੋ ਅਸੀਂ ਕਿਹਾ ਹੁਣ ਵੀ ਦੇਖਦੇ ਨੇ, ਹੁਣ ਵੀ ਦੇਖਦੇ ਨੇ। ਹੁਣ ਆ ਦੁਬਾਰਾ ਬਰਸਾਤਾਂ ਆ ਗਈਆਂ ਨੇ ਜੀ, ਹਜੇ ਤੱਕ ਇੱਕ ਇੱਕ ਰੋੜਾ ਨਹੀਂ ਇਸ ਸੜਕ ਦੇ ਉੱਤੇ ਲੱਗਿਆ ਜੀ।
ਅਗਰ ਹੁਣ ਵੀ ਤੁਹਾਡੀ ਇਸ ਖਬਰ ਤੋਂ ਬਾਅਦ ਵੀ ਕੋਈ ਪ੍ਰਸ਼ਾਸਨ ਨੇ ਸਾਰ ਨਹੀਂ ਲਿੱਤੀ, ਫਿਰ ਕੀ ਕਰੋਗੇ ਜੀ?
ਫਿਰ ਸਰ ਅਸੀਂ ਸਾਰੇ ਇਕੱਠੇ ਹੋ ਕੇ ਜਿੰਨੀ ਆਪਣੀ ਅ, ਖਰੜ ਦੇ ਆਰ ਡਬਲਯੂ ਏ ਨੇ, ਇਹਨਾਂ ਦੇ ਜਿਹਨੇ ਸਭ ਨਾਲ ਇਕੱਠੇ ਕਰਕੇ ਅਸੀਂ ਮੀਟਿੰਗ ਕਰਾਂਗੇ, ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ ਸਰ।
ਮੈਂ ਤੇ ਕਹਿਣਾ ਚਾਹੁੰਦਾ, ਗਿੱਲ ਇੱਥੋਂ ਗਿੱਲ ਗਿਲਕੋ ਤੋਂ ਲੈ ਕੇ ਗੁਰਦੁਆਰੇ ਤੱਕ ਜਿੰਨਾ ਬੁਰਾ ਹਾਲ ਇੱਥੇ ਮੇਰਾ ਖਿਆਲ ਪੰਜਾਬ 'ਚ ਕਿਸੇ ਦਾ ਨਹੀਂ।
ਹੂੰ।
ਕੋਈ ਪ੍ਰਬੰਧ ਨਹੀਂ ਪ੍ਰਸ਼ਾਸਨ ਵੱਲੋਂ। ਬੰਦੇ ਗਿਰ ਗਿਰ ਕੇ ਸਲੈਬਾਂ ਟੁੱਟੀਆਂ ਪਈਆਂ, ਜੇ ਕੋਈ ਪਾਣੀ ਦੀ ਨਿਕਾਸੀ ਨਹੀਂ, ਕੋਈ ਸੁਣਵਾਈ।
ਇਹ ਕਿੰਨੇ ਕੁ ਦਿਨ ਹੋ ਗਏ ਉਰੇ ਪਾਣੀ ਖੜਾ ਹੈ ਜੀ?
ਇਹ ਰੋਜ਼ ਹੀ ਖੜਾ ਹੁੰਦਾ ਜੀ, ਕੋਈ ਦਿਨ ਖਾਲੀ ਗਿਆ ਹੀ ਨਹੀਂ।
ਇਹ ਕਰੋੜਾਂ ਰੁਪਏ ਦੀ ਜਿਹੜੀ ਸੜਕ ਦੀ ਉਸਾਰੀ ਹੋਈ ਸੀ, ਉਹ ਵੀ ਟੁੱਟ ਕੇ ਤਬਾਹ ਹੋ ਗਈ ਪਾਣੀ ਕਰਕੇ।
ਹਾਂ, ਖਤਮ ਹੋ ਗਈ ਹੈ, ਸਭ ਸਲੈਬਾਂ ਗਲ ਗਈਆਂ, ਟੁੱਟ ਗਈਆਂ।
ਹਾਂ।
ਔਰ
ਵਰਮਾ ਜੀ, ਤੁਸੀਂ ਸ਼ਹਿਰ ਦੇ ਸਭ ਤੋਂ ਪੁਰਾਣੇ ਬੰਦੇ ਹੋ, ਕਦੇ ਇਹ ਹਾਲਾਤ ਪਹਿਲਾਂ ਦੇਖੇ ਸੀਗੇ ਇਹ ਜਿਹੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਸਾਨੂੰ ਇੱਥੇ ਉੱਨੀ ਸੌ ਅਠੱਤਰ ਤੋਂ ਅਸੀਂ ਇੱਥੇ ਆ ਮਿਲ ਕੰਮ ਕਰਦੇ ਹਾਂ, ਇੱਦਾਂ ਦੇ ਹਾਲਾਤ ਹੈ ਇਸ ਸਾਲ ਪਹਿਲੀ ਵਾਰੀ ਦੇ।
ਨਗਰ ਕੌਂਸਲ ਦੇ ਵਿੱਚ ਵੀ ਤੁਸੀਂ ਕਿੰਨੀ ਵਾਰ ਸ਼ਹਿਰ ਦੇ ਨਾਲੀਆਂ ਗਾਲੀਆਂ ਤੋਂ ਸਭ ਕੁਝ ਸਾਫ਼ ਕਰਵਾਇਆ, ਵਧੀਆ ਤੁਹਾਡੇ ਵੱਲੋਂ ਕੰਮ ਕਰਾਏ ਜਾਂਦੇ ਸਨ।
ਹਾਂਜੀ ਹਾਂ,
ਅੱਜ ਇਹ ਹਾਲਾਤ ਨਗਰ ਕੌਂਸਲ ਤੇ ਕਿਵੇਂ ਹੋ ਗਏ?
ਨਗਰ ਕੌਂਸਲ ਦਖਲ ਹੀ ਨਹੀਂ ਦਿੰਦਾ, ਉਹ ਕਹਿੰਦੇ ਹਾਈ ਨੈਸ਼ਨਲ ਹਾਈਵੇ ਵਾਲਿਆਂ ਨੂੰ ਮਿਲੋ ਜੀ।
ਨੈਸ਼ਨਲ ਹਾਈਵੇ ਕਹਿੰਦੇ ਸੀਵਰੇਜ ਬੋਰਡ ਨੂੰ ਮਿਲੋ, ਮਿਲੂੰਗਾ ਕਿਹਨੂੰ ਜੀ ਫਿਰ ਇਹ?
ਪਤਾ ਨਹੀਂ, ਐਸਡੀਐਮ ਸਾਹਿਬ ਨੇ ਤਾਂ ਇਹੀ ਜਵਾਬ ਦਿੱਤਾ ਵੀ ਨੈਸ਼ਨਲ ਹਾਈਵੇ ਨੂੰ ਮੈਂ ਕਹਿ ਦਿੱਤਾ।
ਆ ਤੁਹਾਡੀ ਮਿੱਲ ਦੇ ਕਹੇ ਜਿਹੇ ਹਾਲਾਤ ਹੋਏ ਪਏ ਆ ਜੀ, ਜੇ ਦੇਖਿਆ ਜਾਵੇ?
ਹੈ ਜੀ?
ਮਿੱਲ ਮਾ ਕਿਆ ਕਿਹੇ ਜਿਹੇ ਹਾਲਾਤ ਨੇ ਇਸ ਪਾਣੀ ਦੇ ਨਾਲ?
ਉਹ ਉਹ ਕਿਹੜੀ ਕਿਹੜੀ ਮਿਲ?
ਜਿਹੜੀ ਤੁਹਾਡੀ ਮਿੱਲ ਆ, ਉਹਦੇ ਵਿੱਚ ਵੀ ਪਾਣੀ?
ਨਹੀਂ, ਇਹ ਤਾਂ ਇੱਥੇ ਕਲੋਨੀ ਬਣ ਗਈ ਹੁਣ, ਮਤਲਬ ਅੰਦਰ ਪਾਣੀ ਨਹੀਂ ਹੈਗਾ, ਬਾਹਰ ਬੱਚਿਆਂ ਨੂੰ ਚੜਾਉਣ ਲਈ ਵੀ ਜਗ੍ਹਾ ਨਹੀਂ ਹੈ, ਨਰਕ ਬਣਿਆ।
ਅੱਛਾ। ਨਰਕ ਦਾ
ਤੁਸੀਂ ਵੀ ਸ਼ਹਿਰ ਦੇ ਵਿੱਚ ਬੜੀ ਸੇਵਾ ਕੀਤੀ ਹੈ, ਸੜਕਾਂ ਬੜੀ ਕੋ ਸਾਫ਼ ਕਰਾਈਆਂ, ਪੁਰਾਣੇ ਮੁਹੱਲੇ ਵਿੱਚ ਵੀ ਤੁਸੀਂ ਦੇਖਦੇ ਹੋ। ਅੱਜ ਸ਼ਹਿਰ ਚਲੋ ਵੱਡਾ ਹੋ ਚੁੱਕਿਆ ਆ, ਮਗਰ ਇੰਨੀ ਅਮੀਰ ਕਲੋਨੀ ਦੇ ਬਾਵਜੂਦ ਵੀ ਨਗਰ ਕੌਂਸਲ ਨੂੰ ਅੱਜ ਕਿੱਦਾਂ ਦਾ ਨਰਕ ਭੋਗ ਜੀਵਨ ਬਤੀਤ ਕਰਨਾ ਪੈ ਰਿਹਾ ਲੋਕਾਂ ਨੂੰ।
ਬਿਲਕੁਲ, ਇਹਦੇ ਇਹਦੇ ਤੇ ਕੋਈ ਨਾ ਕੋਈ ਪ੍ਰਸ਼ਾਸਨ ਨੂੰ ਐਕਸ਼ਨ ਲੈਣਾ ਚਾਹੀਦਾ।
ਲਾਂਡਰਾਂ ਰੋਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੀ ਹਾਲਾਤ ਨੇ, ਜਿਵੇਂ ਗੰਦਾ ਪਾਣੀ ਸੀਵਰੇਜ ਦਾ ਰੋਡ ਦੇ ਉੱਤੇ ਆ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਲਾਂਡਰਾਂ ਰੋਡ ਦੀਆਂ ਤਸਵੀਰਾਂ ਕਿ ਜਿਵੇਂ ਕਿਸਾਨਾਂ ਨੂੰ ਪਾਣੀ ਦੀ ਬੜੀ ਲੋੜ ਪੈਂਦੀ ਹੈ, ਝੋਨਾ ਲਾਉਣ ਨੂੰ ਲਾਉਣ ਦੇ ਵਿੱਚ ਪਾਣੀ ਦੀ ਬੜੀ ਲੋੜ ਪੈਂਦੀ ਹੈ। ਇੱਥੇ ਤਾਂ ਮੈਨੂੰ ਲੱਗਦਾ ਝੋਨਾ ਇੱਦਾਂ ਹੀ ਉੱਗ ਜਾਣਾ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਹ ਹਾਲਾਤ ਰੋਡ ਦੇ ਉੱਤੇ ਬਣ ਚੁੱਕੇ ਨੇ, ਮਤਲਬ ਕਿ ਇਹਨੂੰ ਖੇਤੀ ਵਾਸਤੇ ਯੂਜ਼ ਕਰ ਸਕਦੇ ਆ। ਲੋਕਾਂ ਲਈ ਤਾਂ ਇਹ ਬਿਮਾਰੀ ਦਾ ਘਰ ਹੀ ਬਣ ਚੁੱਕਿਆ ਆ ਹੁਣ ਇਸ ਟਾਈਮ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਟੂ ਵੀਲਰ ਤੇ ਬੱਚਿਆਂ ਨੂੰ ਸਕੂਲ ਲਿਜਾਣ ਵੇਲੇ ਤਾਂ ਦੇਖੋ ਕਿਵੇਂ ਜਾਮ ਦੇ ਵਿੱਚ ਵਿਚਾਰੇ ਫਸਦੇ ਨੇ। ਕਿ ਤੁਸੀਂ ਤਸਵੀਰਾਂ ਦੇਖ ਲਓ ਇੱਥੋਂ ਦੀਆਂ, ਕਿੰਨੀ ਮੁਸ਼ਕਲਾਂ ਨੂੰ ਲੋਕਾਂ ਨੂੰ ਆਪਣਾ ਦੇਖਣਾ ਪੈ ਰਿਹਾ, ਕਿੰਨੀ ਮੁਸ਼ਕਲਾਂ ਨੇ। ਇਸ ਲਾਂਡਰਾਂ ਰੋਡ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿੰਨੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਕੂਲ ਬੱਚਿਆਂ ਦੀ ਬੱਸਾਂ ਜਾ ਰਹੀਆਂ ਨੇ, ਤੁਸੀਂ ਇਹਨਾਂ ਨੂੰ ਵੀ ਦੇਖੋ ਕਿੰਨਾ ਰਿਸਕ ਲੈ ਕੇ ਇਸ ਰੋਡ ਦੇ ਉੱਤੇ ਜਾ ਰਹੇ ਨੇ। ਇਹ ਸਲੇਪਾਂ ਨੇ, ਸਲੇਪਾਂ ਵੀ ਜੋ ਪਾਣੀ 'ਚ ਪੂਰੀਆਂ ਡੁੱਬ ਚੁੱਕੀਆਂ ਨੇ। ਜੋ ਇਹ ਨਾਲਾ ਆ, ਇੱਥੋਂ ਦੀਆਂ ਨਾਲੇ ਦੇ ਵਿੱਚ ਜੋ ਵੀ ਸਾਰਾ ਓਵਰਫਲੋ ਹੋ ਕੇ ਪਾਣੀ ਸਾਰਾ ਰੋਡ ਦੇ ਉੱਤੇ ਆ ਰਿਹਾ ਆ ਕਿ ਬਟ ਇੱਧਰ ਇਸ ਕਲੋਨੀ ਵੱਲ ਕਿਸੇ ਵੀ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂਗਾ
ਤੁਸੀਂ ਦੇਖ ਰਹੇ ਹੋ, ਅਸੀਂ ਤੁਹਾਨੂੰ ਲਾਂਡਰਾ ਰੋਡ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਕਿਸ ਤਰ੍ਹਾਂ ਲੋਕ ਜਿਹੜੇ ਨੇ ਲੰਘ ਰਹੇ ਨੇ।
ਕਿ ਅੱਜ ਇਹ ਹਾਲਾਤ ਹੋ ਚੁੱਕੇ ਨੇ ਲਾਂਡਰਾ ਰੋਡ ਦੇ।
ਇਹ ਲਾਈਵ ਤਸਵੀਰਾਂ ਤੁਹਾਨੂੰ ਲਾਂਡਰਾ ਰੋਡ ਖਰੜ ਦੀਆਂ, ਸਿਟੀ ਬਿਊਟੀਫੁਲ ਖਰੜ ਜਿਹੜਾ ਆਪਾਂ ਦੱਸਿਆ ਜਾ ਰਿਹਾ, ਉਹਦੇ ਦੇ ਮੰਤਰੀ ਸੰਤਰੀ ਜੋ ਕਹਿੰਦੇ ਵੀ
ਇਹ ਕਿੱਥੇ ਜਾਣ? ਇੰਨੇ ਇੰਨੇ ਮਹਿੰਗੇ ਘਰ ਲੈ ਰਹੇ ਨੇ ਰੋਡ ਦੇ ਉੱਤੇ, ਜਿਨ੍ਹਾਂ ਦੇ ਸ਼ੋਰੂਮ ਨੇ, ਦੁਕਾਨਾਂ ਨੇ, ਇੰਨੇ ਇੰਨੇ ਕਾਫੀ ਭਾਰੀ ਰੈਂਟ ਭਰਦੇ ਨੇ, ਉਹਦੇ ਬਾਵਜੂਦ ਵੀ ਉਹਨਾਂ ਨੇ ਦੁਕਾਨਾਂ ਦੇ ਵਿੱਚ ਗਾਹਕ ਨਾ ਆਉਣ ਕਾਰਨ ਇਸ ਰੋਡ ਦਾ ਜੋ ਮਾੜਾ ਹਾਲਾਤ ਹੋ ਚੁੱਕੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਲਾਂਡਰਾ ਰੋਡ ਹਾਈਵੇ ਦੀਆਂ ਤਸਵੀਰਾਂ ਨੇ ਇਹ। ਹਾਂਜੀ ਬਾਜੀ, ਜਾਮ ਵਿੱਚ ਕਿੰਨਾ ਫਸ ਰਹੇ ਹੋ? ਤੁਸੀਂ ਦੇਖ ਸਕਦੇ ਹੋ ਪਬਲਿਕ ਨੂੰ ਆਵਾਜਾਈ ਦੇ ਵਿੱਚ ਵੀ ਕਿੰਨਾ ਇਹਨਾਂ ਨੂੰ ਗਲਤ ਸਾਹਮਣਾ ਕਰਨਾ ਪੈ ਰਿਹਾ ਆ ਕਿ ਕਿਵੇਂ ਕਿੰਨਾ ਘੰਟਾ ਘੰਟਾ ਗੱਡੀਆਂ ਦੀ ਰਿੰਗ ਰਿੰਗ ਆਵਾਜ਼ਾਂ ਆ ਰਹੀਆਂ ਨੇ, ਕਿ ਕਿਵੇਂ ਇਸ ਦੋ ਦੋ ਘੰਟੇ ਲਾਈਨਾਂ ਵਿੱਚ ਜਾਮ ਲੰਬੇ ਲੰਬੇ ਜਾਮ ਲੱਗਦੇ ਨੇ। ਕਿ ਇਸ ਬਰਸਾਤ ਹੋਈ ਆ, ਬਰਸਾਤ ਦੇ ਕਾਰਨ ਜਿਹੜਾ ਇੱਥੇ ਦਾ ਗੰਦਾ ਪਾਣੀ ਆ ਰੋਡ ਦੇ ਉੱਤੇ ਆ ਰਿਹਾ ਹੈ, ਰੋਡ ਦੇ ਉੱਤੇ ਜਾਮ ਲੱਗਦਾ ਆ। ਜੋ ਇੱਥੇ ਦੇ ਵਸਨੀਕ ਨੇ ਦੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ ਤਾਂ ਅੱਜ ਉਹ ਕੀ ਕਹਿੰਦੇ ਨੇ।
ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਆ ਕਿਵੇਂ ਉਹਦੇ ਲੋਕਾਂ ਨੇ ਆਪਣੀਆਂ ਆਪਣੀਆਂ ਮੁਸ਼ਕਲਾਂ ਸਾਨੂੰ ਦੱਸੀਆਂ ਨੇ, ਸੁਣੀਆਂ ਆ ਤੁਸੀਂ, ਤਾਂ ਉਹਨਾਂ ਨੇ ਸਰਕਾਰ ਤੱਕ ਇੱਕੋ ਹੀ ਆਪਣੀ ਅ, ਅਪੀਲ ਕੀਤੀ ਹੈ ਸਰਕਾਰ ਤੱਕ ਕਿ ਇਸ ਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ, ਤਾਂ ਇਹਦੇ ਕੰਨੀ ਧਿਆਨ ਦੇਵੇ ਕਿ ਸਾਡੇ ਜਿਹੜੇ ਫਲੈਟ ਆ ਉਹਨਾਂ ਦਾ ਨੁਕਸਾਨ ਨਾ ਕਰੋ, ਸਾਡੇ ਜਿਹੜੇ ਘਰ ਆ ਨਾ ਬਿਮਾਰੀਆਂ ਨੂੰ ਸੱਦਾ ਦਿੱਤਾ ਜਾਵੇ। ਇੱਥੋਂ ਦੇ ਵਸਨੀਕਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ। ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਕੈਮਰਾਮੈਨ ਪ੍ਰੀਤਿੰਦਰ ਮੋਹਨ ਭੱਟੀ ਦੇ ਨਾਲ ਤਰਨਜੀਤ ਬੱਤਰਾ, ਧੰਨਵਾਦ।